ਮੈਂ ਨਾ ਐਕਚੁਅਲੀ ਮੇਰੀ ਮਾਤਾ ਨੇ ਮੈਨੂੰ ਨਾ ਕਿਹਾ ਸੀ ਅੱਜ, ਉਹ ਮਾਤਾ ਨੇ ਘਰੋਂ ਭੇਜਿਆ, ਕਹਿੰਦੀ ਆਟਾ ਇੱਕ ਉੱਥੇ ਚੜ੍ਹਾ ਕੇ ਆਈਂ ਬੋਰੀ। ਅੱਛਾ। ਤੇ ਮੈਂ ਅੰਦਰ ਗਿਆ ਤੇ ਉੱਥੇ ਆਟੇ ਦੀਆਂ ਬੋਰੀਆਂ ਕਿੰਨੀਆਂ ਲੋਕ ਲਈ ਜਾਂਦੇ ਪਏ ਸੀ।
ਹਾਂ, ਉਹ ਫਿਰ ਤੈਨੂੰ ਪਤਾ ਵੱਡਾ ਗੁਰਦੁਆਰਾ।
ਤੇ ਉਹ ਫਿਰ ਮੈਂ ਬਾਹਰ ਆਇਆ ਤੇ ਤੁਹਾਨੂੰ ਜਦੋਂ ਪੁੱਛਿਆ ਤੇ ਮੈਨੂੰ ਲੱਗਾ ਕਿ ਮੈਨੂੰ ਪਤਾ ਕੀ ਹੋਇਆ, ਮੈਂ ਜੋ ਤੁਹਾਨੂੰ ਵੇਖਿਆ, ਤੁਸੀਂ ਪਾਇਆ ਕੋਟ ਤੇ ਤੁਹਾਡੇ ਬੂਟ ਵੀ ਜਿਹੜੇ ਨਾ ਇਸ ਤਰ੍ਹਾਂ ਦੇ ਸੀ।
ਜਿਹੜੇ ਗੁਰਦੁਆਰੇ ਗਰਾਈ
ਹੁਣ ਹੋਇਆ ਕੀ, ਦੇਣਾ ਤੇ ਮੈਂ ਆਟਾ ਉੱਥੇ ਸੀ, ਪਰ ਜਦੋਂ ਤੁਸੀਂ ਲੱਕੜਾਂ ਪਿੱਛੇ ਰੱਖੀਆਂ ਤੇ ਉੱਥੇ ਖੜੇ ਨਾ, ਲੱਕੜਾਂ ਪੁੱਟਦੇ ਪਏ ਸੀ ਤੁਸੀਂ ਸਾਈਡ ਤੇ, ਤੋੜਦੇ ਪਏ ਸੀ ਨਾ, ਤੇ ਮੈਨੂੰ ਲੱਗਾ ਕਿ ਜਿਹੜਾ ਆਟਾ ਮੈਂ ਅੰਦਰ ਦੇਣਾ ਨਾ, ਉਹ ਮੈਂ ਇਸ ਬਜ਼ੁਰਗ ਨੂੰ ਦੇ ਦੇਵਾਂ। ਇਹ ਮੇਰੇ ਗੁਰੂ ਦਾ ਹੁਕਮ ਆ। ਇਹ ਆਟਾ ਬਾਬਾ ਜੀ ਤੁਹਾਡੇ ਵਾਸਤੇ ਲਿਆ, ਕਿਉਂਕਿ ਮੇਰੀ ਮਾਤਾ ਨੇ ਕਿਹਾ ਸੀ ਕਿ ਅੰਦਰ ਦੇਣਾ। ਨਾ, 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 ਇਹ ਰਸਤਾ ਜ਼ਿਆਦਾ ਵਧੀਆ, ਉਹ ਤੁਹਾਡੇ ਥਰੂ ਉੱਥੇ ਤੱਕ ਪਹੁੰਚ ਜਾਊਗਾ।
ਜਿਉਂਦੇ ਰਹੋ ਤੁਸੀਂ।
ਹਾਂ। ਠੀਕ ਹੈ ਪਿਆਰਿਓ, ਠੀਕ ਹੈ ਪਿਆਰਿਓ, ਆਹ ਲਓ ਤੁਸੀਂ, ਇਹ ਕਿਰਾਇਆ ਜੀ, ਠੀਕ ਹੈ।